ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੰਜਾਬ ਦੀ ਪੈਨਸ਼ਨ ਵੱਡੀ ਜਿੱਤ, ਜੋ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਮੰਗ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਾਈ ਮੋਹਰ। ਇਸ ਮੰਗ ਤੇ ਪੂਰੀ ਹੋਣ ਦੇ ਨਾਲ ਪੈਨਸ਼ਨਰ ਦੇ ਅੰਦਰ ਖੁਸ਼ੀ ਦੀ ਲਹਿਰ। ਹਾਈ ਕੋਰਟ ਨੇ ਸਰਕਾਰ ਨੂੰ 2.59 ਫੈਕਟਰ ਦੇ ਨਾਲ ਪੈਨਸ਼ਨ ਸੋਧਣ ਦਾ ਹੁਕਮ। ਪੰਜਾਬ ਸਰਕਾਰ ਨੂੰ ਅਦਾਲਤ ਨੇ ਜਿਹੜਾ ਹੈ 20,000 ਰੁਪਏ ਜੁਰਮਾਨੇ ਦਾ ਹੁਕਮ ਸੁਣਾਇਆ ਹੈ। ਪੰਜਾਬ ਦੇ ਹਜ਼ਾਰਾਂ ਪੈਨਸ਼ਨਰ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਲੰਮੇ ਸਮੇਂ ਤੋਂ ਚੱਲ ਰਹੇ ਪੈਨਸ਼ਨ ਸੋਧੀ ਮੰਗ ਪੂਰੀ ਹੋ ਗਈ ਹੈ। ਪੰਜਾਬ ਦੀ ਹਰਿਆਣਾ ਹਾਈ ਕੋਰਟ ਨੇ ਹੱਕ ਦੇ ਵਿੱਚ ਮਹੱਤਵਪੂਰਨ ਫੈਸਲਾ ਸੁਣਾਇਆ ਹੈ। ਪੈਨਸ਼ਨਰਜ਼ ਦੇ ਵੱਲੋਂ 2.59 ਫੈਕਟਰ ਦੇ ਨਾਲ ਪੈਨਸ਼ਨ ਸੋਧਣ ਦੇ ਲਈ ਲੰਮੇ ਸਮੇਂ ਤੋਂ ਲੜਾਈ ਜਿਹੜੀ ਹੈ ਲੜੀ ਜਾ ਰਹੀ ਸੀ। 2021 ਦੇ ਵਿੱਚ ਜਦੋਂ ਛੇਵਾਂ ਤਨਖਾਹ ਕਮਿਸ਼ਨ ਦੀ ਰਿਪੋਰਟ ਜਾਰੀ ਹੋਈ ਸੀ, ਉਸ ਦੇ ਵਿੱਚ ਪੈਨਸ਼ਨਰਸ ਨੂੰ 2.59 ਫੈਕਟਰ ਦੇ ਨਾਲ ਸੋਧਣ ਦੀ ਜਿਹੜੀ ਹੈ ਪੇ ਕਮਿਸ਼ਨ ਦੇ ਵੱਲੋਂ ਸਿਫਾਰਸ਼ ਕੀਤੀ ਗਈ ਸੀ, ਪਰ ਉਸ ਵੇਲੇ ਕਾਂਗਰਸ ਦੀ ਸਰਕਾਰ ਕੇਵਲ 2.45 ਨਾਲ ਜਿਹੜੀ ਹੈ ਸੋਧ ਕੀਤੀ ਗਈ ਸੀ, ਜਿਸ ਦੇ ਨਾਲ ਪੈਨਸ਼ਨ ਨੂੰ ਵੱਡਾ ਵਿੱਤੀ ਨੁਕਸਾਨ ਝੱਲਣਾ ਪਿਆ ਸੀ। ਪੈਨਸ਼ਨ ਨੇ ਜਿਹੜਾ ਕਿ ਨਿਆਂ ਦੇ ਲਈ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ। 28 ਜਨਵਰੀ 2024 ਨੂੰ ਹਾਈ ਕੋਰਟ ਨੇ ਪੈਨਸ਼ਨਰਸ ਦੇ ਹੱਕ ਦੇ ਵਿੱਚ ਫੈਸਲਾ ਦੇ ਕੇ ਸਰਕਾਰ ਨੂੰ 3 ਮਹੀਨਿਆਂ ਦੇ ਵਿੱਚ ਲਾਗੂ ਕਰਨ ਦਾ ਜਿਹੜਾ ਕਿ ਹੁਕਮ ਦਿੱਤੇ। ਫਿਰ ਸਰਕਾਰ ਦੇ ਵੱਲੋਂ ਫੈਸਲੇ ਨੂੰ ਲਾਗੂ ਨਾ ਕਰਨ ਕਰਕੇ ਪੈਨਸ਼ਨਰ ਨੇ ਕਈ ਵਾਰ ਕੰਟੈਂਪਟ ਪਟੀਸ਼ਨ ਫਾਈਲ ਕੀਤੀ। COPC number 20791/2025 Pritam Singh Nagra ਬਨਾਮ ਕ੍ਰਿਸ਼ਨ ਕੁਮਾਰ IAS ਦੇ ਵਿੱਚ 14 ਜੁਲਾਈ 2025 ਨੂੰ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਸਰਕਾਰ ਨੂੰ ਹੋਰ ਸਮਾਂ ਦੇਣ ਦੀ ਬੇਨਤੀ ਰੱਦ ਕਰ ਦਿੱਤੀ। ਜਸਟਿਸ ਹਲਕਾ ਸ਼ਰੀਨ ਨੇ ਸਰਕਾਰ ਤੇ 20,000 ਰੁਪਏ ਜੁਰਮਾਨਾ ਲਗਾਏ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਫੈਸਲਾ ਲਾਗੂ ਕਰਨ ਦੇ ਆਦੇਸ਼ ਦਿੱਤੇ। ਹਾਈ ਕੋਰਟ ਦੇ ਇਹ ਹੁਕਮ ਨਾਲ ਹੁਣ ਪੈਨਸ਼ਨਰ ਦੀ ਪੈਨਸ਼ਨ ਜਿਹੜੀ ਹੈ 2 ਪੁਆਇੰਟ ਫੈਕਟਰ ਨਾਲ ਸੋਧੀ ਜਾਵੇ। ਇਸ ਦੇ ਨਾਲ ਹਜ਼ਾਰਾਂ ਪੈਨਸ਼ਨਰ ਨੂੰ ਵਿੱਤੀ ਤੌਰ ਤੇ ਵੱਡਾ ਲਾਭ ਮਿਲੇਗਾ। ਅਦਾਲਤਾਂ ਨੇ ਸਰਕਾਰ ਨੂੰ ਕਿਹਾ ਹੈ ਕਿ ਪੈਨਸ਼ਨਰਾਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਲਾਭ ਦਿੱਤਾ ਜਾਵੇ। ਕਿਸੇ ਵੀ ਤਰ੍ਹਾਂ ਦੀ ਵੀ ਜੋ ਹੈ ਜਿਹੜੀ ਬਹਾਨੇਬਾਜ਼ੀ ਨਹੀਂ ਚੱਲੇਗੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮ ਤੋਂ ਬਾਅਦ ਪੈਨਸ਼ਨਰ ਨੂੰ ਮਿਲੇਗਾ ਵੱਡਾ ਲਾਭ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਬਣੇ ਰਹਿਣਾ ਚੈਨਲ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।